ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਇੱਕ ਪਿੰਡ ਵਿੱਚ ਪਹੁੰਚੇ, ਜਿਸ ਦਾ ਨਾਮ ਤੁਲੰਬਾ ਸੀ। ਇਹ ਪਿੰਡ ਅੱਜ ਕੱਲ੍ਹ ਪਾਕਿਸਤਾਨ ਦੇ ਜ਼ਿਲ੍ਹੇ ਮੁਲਤਾਨ ਵਿੱਚ ਪੈਂਦਾ ਹੈ। ਤੁਲੰਬਾ ਪਿੰਡ ਵਿੱਚ ਇੱਕ ਬੜਾ ਵੱਡਾ ਠੱਗ ਰਹਿੰਦਾ ਸੀ, ਜਿਸ ਦਾ ਨਾਮ ਸੀ ਸੱਜਣ। ਸੱਜਣ ਨੇ ਨਗਰ ਤੋਂ ਬਾਹਰ-ਵਾਰ ਇੱਕ ਵੱਡੀ ਸਾਰੀ ਹਵੇਲੀ ਬਣਾਈ ਹੋਈ ਸੀ, ਜਿਸ ਵਿੱਚ ਉਹ ਦੂਰ ਨੇੜੇ ਤੋਂ ਗਏ ਮੁਸਾਫਿਰਾਂ ਦੀ ਸੇਵਾ ਕਰਦਾ ਸੀ। ਸੱਜਣ ਅਕਸਰ ਸਾਧੂ ਫਕੀਰਾਂ ਵਾਲੇ ਕੱਪੜੇ ਪਾਉਂਦਾ ਸੀ ਤੇ ਸਾਰੇ ਲੋਕ ਉਸ ਨੂੰ ਬੜਾ ਨੇਕ ਤੇ ਧਰਮੀ ਪੁਰਸ਼ ਸਮਝਦੇ ਸਨ। ਜਿਹੜਾ ਵੀ ਮੁਸਾਫਿਰ ਉਸ ਦੀ ਆਲੀਸ਼ਾਨ ਹਵੇਲੀ ਵਿੱਚ ਆ ਜਾਂਦਾ ਤਾਂ ਸੱਜਣ ਉਸ ਦੀ ਬੜੀ ਸੇਵਾ ਕਰਦਾ, ਚੰਗਾ ਖਾਣ ਨੂੰ ਦਿੰਦਾ ਤੇ ਸੌਣ ਲਈ ਚੰਗਾ ਮੰਜਾ ਬਿਸਤਰਾ ਵਿਛਾ ਦਿੰਦਾ। ਪਰ ਜਦੋਂ ਮੁਸਾਫਿਰ ਸੌਂ ਜਾਂਦਾ ਤਾਂ ਸੱਜਣ ਆਪਣੇ ਰੱਖੇ ਹੋਏ ਬੰਦਿਆਂ ਨਾਲ ਮਿਲ ਕੇ ਮੁਸਾਫਿਰ ਨੂੰ ਜਾਨੋਂ ਮਾਰ ਦਿੰਦਾ ਤੇ ਉਸ ਦਾ ਮਾਲ ਧਨ ਸਾਰਾ ਕੁਝ ਲੁੱਟ ਲੈਂਦਾ। ਬਾਹਰ ਲੋਕਾਂ ਵਿੱਚ ਸੱਜਣ ਦੀ ਬੜੀ ਸਿਫਤ ਹੁੰਦੀ ਸੀ। ਲੋਕ ਉਸ ਨੂੰ ਰੱਬ ਦਾ ਪਿਆਰਾ ਤੇ ਲੋਕਾਂ ਦਾ ਭਲਾ ਕਰਨ ਵਾਲਾ ਸਮਝਦੇ ਸਨ, ਕਿਉਂਕਿ ਕੋਈ ਜਾਣਾ ਵੀ ਉਸ ਦੇ ਬੁਰੇ ਕਰਮਾਂ ਨੂੰ ਨਹੀਂ ਜਾਣਦਾ ਸੀ ਤੇ ਜੇਕਰ ਕੋਈ ਜਾਣ ਵੀ ਲੈਂਦਾ ਤਾਂ ਉਹ ਡਰਦਾ ਮਾਰਾ ਬੋਲਦਾ ਨਹੀਂ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਤੁਲੰਬਾ ਨਗਰ ਨੂੰ ਜਾ ਰਹੇ ਸਨ ਤਾਂ ਰਸਤੇ ਵਿੱਚ ਸੱਜਣ ਠੱਗ ਦੀ ਹਵੇਲੀ ਆ ਗਈ। ਤਾਂ ਹਵੇਲੀ ਦੇ ਬਾਹਰ ਖੜੇ ਬੰਦਿਆਂ ਨੇ ਗੁਰੂ ਸਾਹਿਬ ਜੀ ਨੂੰ ਹਵੇਲੀ ਦੇ ਅੰਦਰ ਚੱਲਣ ਦੀ ਬੇਨਤੀ ਕੀਤੀ। ਤਾਂ ਬੇਨਤੀ ਨੂੰ ਪ੍ਰਵਾਨ ਕਰਕੇ ਗੁਰੂ ਸਾਹਿਬ ਜੀ ਹਵੇਲੀ ਦੇ ਅੰਦਰ ਚਲੇ ਗਏ। ਤਾਂ ਸੱਜਣ ਠੱਗ ਨੇ ਆਪਣੇ ਬੰਦਿਆਂ ਨੂੰ ਹੁਕਮ ਦਿੱਤਾ ਕਿ ਗੁਰੂ ਜੀ ਤੇ ਭਾਈ ਮਰਦਾਨੇ ਦੀ ਸੇਵਾ ਵਿੱਚ ਕੋਈ ਕਮੀ ਨਾ ਆਵੇ, ਕਿਉਂਕਿ ਗੁਰੂ ਜੀ ਦੇ ਚਿਹਰੇ ਦਾ ਨੂਰ ਦੇਖ ਕੇ ਸੱਜਣ ਠੱਗ ਨੂੰ ਇਦਾਂ ਲੱਗ ਰਿਹਾ ਸੀ ਕਿ ਇਹ ਕੋਈ ਹੀਰੇ ਜਵਾਹਰਾਤਾਂ ਦੇ ਵੱਡੇ ਵਪਾਰੀ ਲੱਗਦੇ ਹਨ। ਜੇਕਰ ਇਹਨਾਂ ਨੂੰ ਲੁੱਟ ਲਿਆ ਤਾਂ ਬਹੁਤ ਚੰਗੀ ਪੂੰਜੀ ਹੱਥ ਲੱਗੇਗੀ ਤੇ ਦਿਨ ਚੜ੍ਹਦੇ ਨੂੰ ਇਹਨਾਂ ਦਾ ਸਾਰਾ ਮਾਲ ਸਾਡਾ ਹੋਵੇਗਾ। ਸੱਜਣ ਠੱਗ ਨੇ ਆਪਣੇ ਸਾਥੀਆਂ ਦੇ ਨਾਲ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਜਾਨੋਂ ਮਾਰਨ ਦੀ ਵਿਉਂਤ ਕਰ ਲਈ ਕਿ ਜਦੋਂ ਇਹ ਸੌਂ ਜਾਣਗੇ ਤਾਂ ਇਹਨਾਂ ਨੂੰ ਜਾਨੋਂ ਮਾਰ ਕੇ ਇਹਨਾਂ ਦੀਆਂ ਲਾਸ਼ਾਂ ਨੂੰ ਖੂਹ ਵਿੱਚ ਸੁੱਟ ਦੇਵਾਂਗੇ ਤੇ ਇਹਨਾਂ ਦਾ ਸਾਰਾ ਧਨ ਆਪਣੇ ਕਬਜ਼ੇ ਵਿੱਚ ਲੈ ਆਵਾਂਗੇ।
ਯੋਜਨਾ ਦੇ ਅਨੁਸਾਰ ਸੱਜਣ ਠੱਗ ਨੇ ਗੁਰੂ ਜੀ ਨੂੰ ਆਰਾਮ ਕਰਨ ਲਈ ਬੇਨਤੀ ਕੀਤੀ, ਪਰ ਗੁਰੂ ਸਾਹਿਬ ਜੀ ਨੇ ਉੱਤਰ ਦਿੱਤਾ ਕਿ ਅਸੀਂ ਉਹ ਕੰਮ ਵਿਹਾਰ ਜਿਸ ਵਾਸਤੇ ਅਕਾਲ ਪੁਰਖ ਨੇ ਸਾਨੂੰ ਇੱਥੇ ਭੇਜਿਆ ਹੈ, ਖਤਮ ਕਰਕੇ ਹੀ ਆਰਾਮ ਕਰਾਂਗੇ। ਤਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਸੱਜਣ ਨੂੰ ਕੁਝ ਸਮਝ ਤੇ ਨਾ ਆਇਆ ਤੇ ਉਹ ਚੁੱਪਚਾਪ ਨਾਲ ਦੇ ਕਮਰੇ ਵਿੱਚ ਜਾ ਬੈਠਾ ਤੇ ਸੋਚਣ ਲੱਗਾ ਕਿ ਜਦ ਇਹ ਸੌਂ ਜਾਣਗੇ ਤਾਂ ਮੈਂ ਆਪਣਾ ਕੰਮ ਕਰ ਲਵਾਂਗਾ। ਜਾਣੀ ਜਾਣ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਰਬਾਬ ਵਜਾਉਣ ਲਈ ਕਿਹਾ ਤਾਂ ਭਾਈ ਮਰਦਾਨੇ ਨੇ ਰਬਾਬ ਛੇੜੀ ਤੇ ਗੁਰੂ ਸਾਹਿਬ ਜੀ ਨੇ ਸੂਹੀ ਰਾਗ ਵਿੱਚ ਸ਼ਬਦ ਉਚਾਰਨ ਕੀਤਾ। ਤਾਂ ਨਾਲ ਦੇ ਕਮਰੇ ਵਿੱਚ ਬੈਠੇ ਸੱਜਣ ਠੱਗ ਨੇ ਜਦੋਂ ਇਹ ਸ਼ਬਦ ਸੁਣਿਆ ਤਾਂ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ, ਕਿਉਂਕਿ ਉਸ ਨੂੰ ਸ਼ਬਦ ਵਿੱਚੋਂ ਆਪਣਾ ਪਖੰਡ ਸਪਸ਼ਟ ਦਿਖਾਈ ਦੇ ਰਿਹਾ ਸੀ। ਸੱਜਣ ਠੱਗ ਉੱਠ ਕੇ ਗੁਰੂ ਜੀ ਦੇ ਕਮਰੇ ਵਿੱਚ ਜਾ ਬੈਠਾ ਤੇ ਉਸ ਨੂੰ ਮਹਿਸੂਸ ਹੋਇਆ ਕਿ ਗੁਰੂ ਸਾਹਿਬ ਜੀ ਉਸ ਦੇ ਪਰਦੇ ਅੰਦਰ ਕੀਤੇ ਕੁਕਰਮਾਂ ਨੂੰ ਚੰਗੀ ਤਰ੍ਹਾਂ ਜਾਣਦੇ ਹਨ। ਗੁਰੂ ਜੀ ਦੇ ਰੂਹਾਨੀ ਚਿਹਰੇ ਵੱਲ ਦੇਖਣ ਦੀ ਉਸ ਦੀ ਹਿੰਮਤ ਨਹੀਂ ਹੋ ਰਹੀ ਸੀ ਤੇ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਆਪਣੇ ਅੱਥਰੂਆਂ ਨਾਲ ਗੁਰੂ ਜੀ ਦੇ ਚਰਨਾਂ ਨੂੰ ਧੋਣ ਲੱਗਾ ਤੇ ਬੇਨਤੀ ਕਰਨ ਲੱਗਾ ਕਿ ਇਸ ਪਾਪੀ ਨੂੰ ਬਖਸ਼ੋ ਤੇ ਮਿਹਰ ਕਰੋ। ਜਿਉਂ-ਜਿਉਂ ਉਹ ਗੁਰੂ ਜੀ ਦੇ ਚਰਨ ਚੁੰਮਦਾ ਤੇ ਮਿਹਰ ਕਰੋ ਬੋਲਦਾ ਗਿਆ, ਤਿਉਂ-ਤਿਉਂ ਉਸ ਦਾ ਦਿਲ ਹੌਲਾ ਹੁੰਦਾ ਗਿਆ। ਕੁਝ ਚਿਰ ਬਾਅਦ ਗੁਰੂ ਸਾਹਿਬ ਜੀ ਨੇ ਸੱਜਣ ਦੇ ਸਿਰ ਉੱਤੇ ਹੱਥ ਧਰਿਆ ਤੇ ਕਿਹਾ ਕਿ ਉੱਠ ਸੱਜਣਾ। ਪਰ ਸੱਜਣ ਦਾ ਉੱਠਣ ਨੂੰ ਜੀ ਨਹੀਂ ਕਰ ਰਿਹਾ ਸੀ, ਕਿਉਂਕਿ ਗੁਰੂ ਜੀ ਦੇ ਚਰਨਾਂ ਵਿੱਚ ਉਸ ਨੂੰ ਬਹੁਤ ਸਕੂਨ ਮਿਲ ਰਿਹਾ ਸੀ ਤੇ ਉਹ ਕਿੰਨਾ ਚਿਰ ਚਰਨਾਂ ਤੇ ਹੀ ਢੱਠਾ ਰਿਹਾ। ਜਿਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੱਜਣ ਨੂੰ ਉੱਪਰ ਉਠਾਇਆ ਤੇ ਸੱਜਣ ਨੇ ਕਿਹਾ ਕਿ ਪਾਤਸ਼ਾਹ ਜੀ, ਕਿਰਪਾ ਕਰਕੇ ਮੇਰੇ ਉੱਤੇ ਮਿਹਰ ਕਰੋ ਤੇ ਮੈਨੂੰ ਮਾਫ ਕਰ ਦਿਓ। ਤਾਂ ਗੁਰੂ ਸਾਹਿਬ ਜੀ ਨੇ ਬਚਨ ਬੋਲੇ ਕਿ ਸੱਜਣਾ, ਮਾਫੀ ਤਾਂ ਤੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਕੋਲੋਂ ਹੀ ਮਿਲਣੀ ਹੈ, ਅਸੀਂ ਤਾਂ ਬਸ ਰਾਹ ਦੱਸਦੇ ਹਾਂ।
ਤਾਂ ਸੱਜਣ ਨੇ ਕਿਹਾ ਕਿ ਪਾਤਸ਼ਾਹ ਜੀ, ਮੇਰਾ ਪਾਰ ਉਤਾਰਾ ਕਿਸ ਤਰ੍ਹਾਂ ਹੋਵੇਗਾ? ਤਾਂ ਗੁਰੂ ਸਾਹਿਬ ਜੀ ਫਰਮਾਏ ਕਿ ਅੱਜ ਤੱਕ ਤੂੰ ਜਿੰਨਾ ਵੀ ਧਨ ਦੌਲਤ ਠੱਗੀ ਠੋਰੀ ਨਾਲ ਕਮਾਇਆ ਹੈ, ਉਸ ਨੂੰ ਗਰੀਬਾਂ ਵਿੱਚ ਵੰਡ ਦੇ ਤੇ ਅੱਜ ਤੋਂ ਬਾਅਦ ਦਸਾਂ ਨੌਹਾਂ ਦੀ ਕਿਰਤ ਕਰਕੇ ਉਸ ਦਾ ਦਸਵਾਂ ਹਿੱਸਾ ਭਲਾਈ ਦੇ ਕੰਮਾਂ ਤੇ ਵਰਤ, ਪਰਮਾਤਮਾ ਆਪੇ ਭਲੀ ਕਰਨਗੇ। ਸੱਜਣ ਠੱਗ ਉੱਤੇ ਗੁਰੂ ਜੀ ਦੀ ਕਿਰਪਾ ਹੋਈ ਤੇ ਉਹ ਸੱਚ ਵਿੱਚ ਹੀ ਸੱਜਣ ਬਣ ਗਿਆ ਤੇ ਬੁਰੇ ਕੰਮਾਂ ਨੂੰ ਛੱਡ ਕੇ ਕਿਰਤ ਦੀ ਕਮਾਈ ਕਰਨ ਲੱਗਾ ਤੇ ਗੁਰੂ ਜੀ ਦਾ ਸੱਚਾ ਸਿੱਖ ਬਣ ਗਿਆ।